ਦੋ ਤਰੀਕ ਨੂੰ ਇੱਕ ਇਨਸੀਡੈਂਟ ਗੇਟਕੀਮਾ ਦੇ ਵਿੱਚ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਦਿਗਵਜੇ ਨਾਂ ਦਾ ਵਿਅਕਤੀ ਸੀਗਾ ਜਿਸ ਤੋਂ ਕਰੀਬ 7:30 ਵਜੇ ਇੱਕ ਮੋਬਾਈਲ ਰੈਡਮੀ ਨੋਟ ਪ੍ਰੋ ਸੀਗਾ ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੇਚ ਕੀਤਾ ਗਿਆ ਸੀਗਾ ਉਸ ਤੇ ਜਿਹੜਾ ਮਕਦਮਾ ਦਰਜ ਕਰਕੇ ਸਾਡੀ ਏਸੀਪੀ ਸੈਂਟਰਲ ਐਸਐਚਓ ਗੇਟਕੀਮਾ ਤੇ ਚੌਂਕੀਨਜਰ ਅਨਗੜ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦਿਆਂ ਦੋ ਵਿਅਕਤੀਆਂ ਨੂੰ ਨਾਮਿਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਵਪ੍ਰੀਤ ਸਿੰਘ ਉਰਫ ਰੁਬਲ ਇੱਕ ਦਸ਼ਮੇਸ਼ ਕਲੋਨੀ ਜਿਹੜਾ ਚਵਾਲ ਰੋਡ ਦਾ ਰਹਿਣਾ ਵਾਲਾ ਹੈ ਤੇ ਇੱਕ ਭਰਾੜੀਵਾਲ ਦਾ ਰਹਿਣ ਵਾਲਾ ਹੈ ਇਹਨਾਂ ਨੇ ਜਿਹੜੀ ਇਹ ਲੁੱਟਖੋ ਦੀ ਵਾਰਦਾਤ ਨੂੰ ਅਨਜਾਨ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਇੱਕ ਦੋ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਡੀ ਕੋਲੋਂ ਜਿਹੜੀ ਮੋਬਾਈਲ ਖੋਹ ਦੀ ਵਾਰਦਾਤ ਹੋਈ ਸੀ ਜਿਸ ਤੇ ਮਕਦਮਾ ਦਰਜ ਕੀਤਾ ਗਿਆ ਸੀਗਾ ਉਹ ਵੀ ਇਸ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਜਾਣ ਦਿੱਤਾ ਗਿਆ ਸੀਗਾ ਜੇ ਉਹ ਜਿਹੜਾ ਖੋਇਆ ਹੋਇਆ ਮੋਬਾਈਲ ਆ ਉਹ ਵੀ ਇਸ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ ਮਾਨਜੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਡ ਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਵੀ ਕੋਈ ਪੈਟੀ ਆਫੈਂਸ ਆ ਭਾਵੇਂ ਉਹ theft ਹੈ ਭਾਵੇਂ ਉਹ snatching ਆ ਉਹ ਜਦੋਂ ਹੀ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਦੇ ਉੱਤੇ ਐਕਸ਼ਨ ਲੈਣਾ ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਸ ਨੇਚਰਸ ਜਿਹੜੇ ਆ ਦੋਵੇਂ ਉਹਨਾਂ ਨੂੰ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਾਰਦਾਤਾਂ ਦਾ ਇਹਨਾਂ ਟਰੇਸ ਕਰ ਲਿਆ ਨੇ ਇਹ ਹੋਰ ਵੀ ਇਹਨਾਂ ਨੇ ਵਾਰਦਾਤਾ ਕੀਤੀਆਂ ਨੇ ਜਿਸ ਬੰਦੀ ਜਿਹੜਾ ਹੋਰ ਬ੍ਰਾਂਤਕੀ ਵੀ ਜਿਹੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਆ ਸਭ ਕੜਕੜੇ ਰੀਚ ਵਾਰਦਾਤਾ ਕਰਦੇ ਸੀ ਇਹ ਜਿੱਤ ਸਾਹਿਬ ਨੇ ਦੱਸਿਆ ਵੀ ਦੋ ਜਿਹੜੇ ਮਕਦਮੇ ਆ ਇੱਕ ਡੀ ਡਿਵੀਜ਼ਨ ਦਾ ਟਰੇਸ ਹੋਇਆ ਇਸ ਤੋਂ ਤੇ ਇੱਕ ਏ ਟਕੀਮਾ ਦਾ ਟਰੇਸ ਹੋਇਆ ਇਹ ਇਨਰ ਸਿਟੀ ਦੇ ਵਿੱਚ ਦੀਆਂ ਆਊਟਸਕਰਟਸ ਜਿਹੜੀ ਹੈ ਦਿੱਲੀ ਸਿਟੀਆਂ ਦੀ ਆ ਉਧਰ ਵਾਰਦਾਤਾ ਕਰਦੇ ਸੀਗੇ ਹੋਰ ਵੀ ਦੋ ਵਾਰਦਾਤਾ ਇਹਨਾਂ ਮੰਨੀਆਂ ਨੇ ਉਸਤੇ ਵੀ ਸਾਡੀਆਂ ਟੀਮਸ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਤੇ ਰਿਕਵਰੀ ਕਰਨ ਗਈਆਂ ਨੇ ਬੇਸਿਕਲੀ ਕੀ ਕੰਮ ਕੀ ਕਰਦੇ ਸੀ ਇਹ ਦੋਵੇਂ ਵੇਲੇ ਨੇ ਜੀ ਇਹ ਕੋਈ ਕੰਮ ਕਰਨ ਨਹੀਂ ਕਰਦੇ ਪਲੱਸ ਇਹ ਜਿਹੜੇ ਵੇਲੇ ਹੋਣ ਕਰਕੇ ਜਿਹੜਾ ਵਾ ਇਸ ਉਹ ਬਾਤ ਜਿਹੜੀ ਕ੍ਰਾਈਮ ਵਾਲੀ ਦੁਨੀਆ ਦੇ ਵਿੱਚ ਇਹਨਾਂ ਪੈਰ ਰੱਖਿਆ ਅਜੀਬ ਅਜੀ ਇਹਨਾਂ ਨੂੰ ਅਸੀਂ ਪੜਤਾਲ ਕਰ ਰਹੇ ਹਾਂ ਇਹਦਾ ਇਹਨਾਂ ਦਾ ਅਸੀਂ ਟੈਸਟ ਵੀ ਕਰਾਵਾਂਗੇ ਇਹ ਕੀ ਨਸ਼ਾ ਕਰਨ ਦੇ ਆਦੀ ਨੇ ਜਾਂ ਕਿ ਇਹਨਾਂ ਕਾਰਨ ਕਰਕੇ ਜਿਹੜਾ ਇਹਨਾਂ ਕੰਮ ਕਰਨਾ ਸ਼ੁਰੂ ਕੀਤਾ ਪਹਿਲਾਂ ਕੋਈ ਸਿਗਨਲ ਬੈਕਗ੍ਰਾਉਂਡ ਨਹੀਂ ਫਿਲਹਾਲ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ ਬਾਕੀ ਫਿਰ ਵੀ ਇਹਨਾਂ ਦਾ ਰਿਕਾਰਡ ਪੜਤਾਲ ਕੀਤਾ ਜਾ ਰਿਹਾ ਦੋ ਬੰਦੇ ਇਹਨਾਂ ਦੇ ਬ੍ਰਾਹਮਣਤ ਹੋਇਆ ਇਹਨਾਂ ਕੋਲ ਇਹਨਾਂ ਕੋਈ ਦੋ ਮੋਬਾਈਲ ਜਿਹੜੇ ਕੋਈ ਆ ਉਹ ਬ੍ਰਾਹਮਣਤ ਹੋਏ ਨੇ ਜਿਹੜੇ ਦੋ ਇਨਸੀਡੈਂਟ ਜਿਹੜੇ ਆ ਟੀ ਡਿਵੀਜ਼ਨ ਦਾ ਇੱਕ ਜਿਹੜਾ ਗੇਟ ਕੀ ਮਾ ਦਾ ਇਨਾਂ ਦੇ ਜਿਹੜਾ ਮਕਦਮਾ ਦਰਜ ਕਰਕੇ ਉਹਨਾਂ ਤੇ ਜ arreste ਪਾਈ ਗਈ ਆ ਜਿਹੜੇ ਡੀ ਡਿਵੀਜ਼ਨ ਵਾਲਾ ਮਕਦਮਾ ਆ ਉਹ ਵੀ ਟ੍ਰੇਸ ਕਰਕੇ ਉਸ ਦੇ ਵਿੱਚ ਇਹਨਾਂ ਦੀ arreste ਪਾਈ ਜਾਵੇਗੀ। ਜਿਹੜੇ ਲੁੱਟਾ ਹੂਆ ਕਰਕੇ ਜਾਂ ਕਿਸੇ ਨੂੰ ਵੇਚਦੇ ਸੀ ਉਹ ਕੋਈ ਪਤਾ ਨਹੀਂ। ਬਿਲਕੁਲ ਜੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਵੇਚਦੇ ਸੀ ਜਿਨ੍ਹਾਂ ਨੇ ਨੋਇੰਗਲੀ ਇਸ ਚੀਜ਼ ਨੂੰ ਜਿਹੜਾ ਵਾ ਚੋਰੀ ਦੀ ਚੀਜ਼ ਸਮਝ ਕੇ ਖਰੀਦਾ ਹੈ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਜੀ ਠੀਕ ਹੈ।